ਅੱਜ ਪਿੰਡ ਕੜਕਾ ਦੇ ਵਿੱਚ ਅਸੀਂ ਕੰਡੂਨ ਪੁਲ ਦਾ ਜਿਹੜੇ ਉਹਦੇ ਆਸ-ਪਾਸ ਜਿਹੜੀਆਂ ਨੋਚਾਂ ਲੱਗਣੀਆਂ ਸੀ ਉਹਦੀ ਸਟਰੈਂਥ ਨੂੰ ਪੁਲ ਦੀ ਮਜ਼ਬੂਤ ਕਰ ਲਈ ਅੱਜ ਉਹ ਜਿਹੜੀਆਂ ਲਗਭਗ 1.5 ਕਰੋੜ ਦੀਆਂ ਜਿਹੜੀਆਂ ਨੋਚਾਂ ਆ ਉਹ ਪੰਜਾਬ ਸਰਕਾਰ ਸਰਦਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਰਹਿਨਮਾਈ ਹੇਠ ਜਿਹੜਾ ਅਸੀਂ ਧੁਕਾਟਨ ਕੀਤਾ ਤੇ ਉਹ ਨੋਚਾ ਜਿਹੜੀਆਂ ਉਹ ਲਾ ਰਹੇ ਆ ਸਰ ਇਹ ਕਿੰਨੇ ਪੈਸੇ ਲੱਗਣਗੇ ਕਿਤੇ 1.5 ਕਰੋੜ ਰੁਪਇਆ ਲੱਗਣਾ ਜੀ ਤੇ ਸਭ ਤੋਂ ਪਹਿਲਾਂ ਤੇ ਮੈਂ ਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਵਧਾਈਆਂ ਦੇਣਾ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਤੁਹਾਡੇ ਲਈ ਹੋਰ ਤਰੱਕੀਆਂ ਦੇ ਜਿਹੜੇ ਦਿਨ ਹੋਣ ਤੇ ਪ੍ਰਮਾਤਮਾ ਦਾ ਧੰਨਵਾਦ ਵੀ ਕਰਦਾ ਕਿ ਅੱਜ ਉਹੀ ਦਿਨ ਚੁਣਿਆ ਗਿਆ ਜਿਸ ਦਿਨ ਉਹਨਾਂ ਦਾ ਪ੍ਰਕਾਸ਼ਪੁਰ ਬੈਤੇ ਕੱਜ ਚੰਗਾ ਨੇਕ ਕਾਰਜ ਜਿਹੜਾ ਹੋਇਆ ਕਿਉਂਕਿ ਇਹ ਜਿਹੜਾ ਪੋਲਾ ਹੈ ਇਹ ਅਗਲੇ ਬੰਨੇ ਵੀ ਗੁਰੂ ਦੀ ਧਰਤੀ ਨੂੰ ਹੀ ਜੋੜਦਾ ਹੈ ਤੇ ਸकता ਇਹਦੇ ਰਾਈ ਜਿਹੜਾ ਨਾਨਕ ਪਾਸ਼ਾ ਦੀ ਧਰਤੀ ਨੂੰ ਸੁਲਤਾਨ ਪਰਲੋਦੀ ਨੂੰ ਜਿਹੜੇ ਉਹ ਦਰਸ਼ਨ ਕਰਨ ਜਾਂਦੀਆਂ ਨੇ ਤੇ ਸਰ ਜਿਹੜੀਆਂ ਨੋਜਾਂ ਲਗਣੀਆਂ ਨੇ ਇਹਦਾ ਕੀ ਹੋਏਗਾ ਕਿ ਜਿਸ ਤਰ੍ਹਾਂ ਪਾਣੀ ਆਉਂਦਾ ਤੇ ਬਚਾਓ ਹੋਏਗਾ ਹਾਂਜੀ ਇਹ ਜਦੋਂ ਫਿਰ ਦਰਿਆ ਜਦੋਂ ਆਉਂਦਾ ਨੁ ਪੱਥਰ ਲੱਗਾ ਹੋਵੇ ਤੇ ਜਦੋਂ ਪਾਣੀ ਵਜਦਾ ਹੈ ਤੇ ਉਹਦੀ ਜਿਹੜੀ ਸਪੀਡ ਹੈ ਉਹ ਘਟ ਹੁੰਦੀ ਆ ਉਹਨਾਂ ਪੱਥਰਾਂ ਦੇ ਵਿੱਚ ਪਾਣੀ ਚਲ ਜਾਂਦਾ ਦੂਜਾ ਅਗਲੇ ਬੰਨੇ ਜਿਹੜੀ ਮਿੱਟੀ ਆ ਉਹ ਜਿਹੜੀ ਉਹ ਨਹੀਂ ਖੁਰਦੀ ਤੇ ਉਹਦੇ ਨਾਲ ਜਿਹੜਾ ਬਾਕੀ ਏਰੀਆ ਨੂੰ ਢਾ ਲੱਗਦਾ ਜਿਹੜਾ ਵਾ ਢਾ ਵਾ ਉਹ ਨਹੀਂ ਲੱਗਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਵੇਂ ਹੀ ਅ ਜਿਹੜਾ ਸਾਡੇ ਹੋਰ ਵੀ ਜਿੱਦਾਂ ਲਾਲੋ ਗੁਜਰਪੁਰਾ ਲਾਲੋ ਮੁੰਡੇ ਪਿੰਡ ਤੇ ਅਸੀਂ ਪਹਿਲਾਂ ਵੀ ਸ਼ਾਇਦ ਤਿੰਨ ਤਿੰਨ ਸਵਾ ਤਿੰਨ ਕਰੋੜ ਦਾ ਕੰਮ ਜਿਹੜਾ ਉਹ ਕੀਤਾ ਵਾ ਉਸ ਤੋਂ ਬਾਅਦ ਚ ਧੁੰਦੇ ਮਿਆਣੀ ਉਧਰ ਵੀ ਅਸੀਂ ਜਿਹੜਾ ਵਾ ਇਹ ਨੋਚਾ ਜਿਹੜੀਆਂ ਲਾ ਰਹੇ ਆ ਆਈਆਂ ਮੇਲੇ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਜਿਹੜਾ ਸਾਡਾ ਗੁਰੂ ਨਾਨਕ ਦੇਵ ਜੀ ਦੇ ਰਾਹ 'ਤੇ ਪੱਖਾ ਕਰਨ ਲੱਗੇ ਆ ਤੇ ਪੰਜ ਦਿਲੋਂ ਧੰਨਵਾਦ ਕਰਦੇ ਆਂ ਮਿਲਦੇ ਸਾਬ ਦਾ ਜੀ ਜਿਨ੍ਹਾਂ ਨੇ ਇਹ ਕਾਰਜ ਕੀਤਾ ਜੀ ਇਹ ਨਾਲ ਕਿੰਨਾ ਕੋਈ ਫਾਇਦਾ ਆਏਗਾ ਜੀ ਬਹੁਤ ਜ਼ਿਆਦਾ ਫਾਇਦਾ ਜੀ ਇਹ ਅੱਗੇ ਅਧਰਾ ਜਿੰਨੇ ਦਰਮਹੀਨਾ ਆਪਣੇ ਵਾਅਦੇ ਲੱਗਣ ਲਾ ਪਿਆ ਉਹਦੇ ਨਾਲ ਨੋਚਾਂ ਦੇ ਨਾਲ ਡਰਮ ਦੀ ਢਾ ਜਿਹੜੀ ਆ ਰੁਕ ਜੂਗੀ ਬਹੁਤ ਜ਼ਿਆਦਾ ਫਾਇਦਾ ਹੀ ਰਹਿੰਦੇ ਬਹੁਤ ਜ਼ਿਆਦਾ ਫਾਇਦਾ ਹੋਊਗਾ ਜੀ ਇਹ ਕਿੰਨੇ ਸਮੇਂ ਤੋਂ ਮੰਗੀ ਸੀ ਤੁਹਾਡੀ ਇਹ ਦੋ ਦੋ ਦਿਨਾਂ ਮਹੀਨਾ ਤੋਂ ਮੰਗੀ ਸੀ ਤਿੰਨ ਚੌ ਮਹੀਨੇ ਜੇ ਮਿਲ ਸਾਬ ਨੇ ਕਰਵਾਤਾ ਜੀ ਕੰਮ ਜਲਦੀ ਹੋ ਗਿਆ ਹੋ ਗਿਆ ਜੀ